ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਭਾਈ ਅੰਮ੍ਰਿਤਪਾਲ ਸਿੰਘ ਦਾ ਗਣਤੰਤਰ ਦੇ ਮੌਕੇ ਤੇ ਇੱਕ ਵੀਡੀਓ ਯਾਨੀ ਇੱਕ ਆਡੀਓ ਵਾਇਰਲ ਹੋ ਰਿਹਾ, ਇੱਕ ਆਡੀਓ ਵਾਇਰਲ ਹੋ ਰਿਹਾ। ਉਸ ਆਡੀਓ ਨੇ ਪੂਰੇ ਦੇਸ਼ ਵਿੱਚ ਯਾਨੀ ਕਿ ਤਹਿਲਕਾ ਮਚਾ ਦਿੱਤਾ। ਦੋਵੇਂ ਹੀ ਸਰਕਾਰਾਂ ਨੂੰ ਇੰਨਾ ਡਰ ਹੋ ਗਿਆ ਕਿ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਇਹ ਆਡੀਓ ਹੈ, ਦਰਅਸਲ ਸਿੱਖ ਕੌਮ ਦੇ ਲਈ ਬਹੁਤ ਵੱਡੀ ਖੁਸ਼ਖਬਰੀ ਹੋ ਸਕਦੀ ਹੈ ਔਰ ਇੱਕ ਵੱਡੀ ਸਿੱਖ ਵੀ ਮਿਲ ਸਕਦੀ ਹੈ। ਨੌਜਵਾਨੀ ਨੂੰ ਖਾਸ ਕਰਕੇ ਇਹਦੇ ਵਿੱਚ ਅਪੀਲ ਕੀਤੀ ਗਈ ਹੈ ਤੇ ਉਹ ਆਡੀਓ ਸੁਣਾਉਣ ਜਾ ਰਿਹਾ ਮੈਂ, ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਦਾ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਅੰਮ੍ਰਿਤਪਾਲ ਸਿੰਘ ਬੰਦ ਨੇ, ਅਕਸਰ ਤੁਸੀਂ ਸਾਰੇ ਜਾਣਦੇ ਹੋ। ਔਰ ਇਸ ਆਡੀਓ ਵਾਇਰਲ ਹੋਈ ਹੈ ਜਿਹੜੀ, ਇਹਦੇ ਨਾਲ ਪੂਰੀ ਸਿੱਖ ਕੌਮ ਨੂੰ ਔਰ ਪੰਜਾਬੀਅਤ ਨੂੰ ਜਿਹੜਾ ਸੁਨੇਹਾ ਜਾ ਰਿਹਾ, ਉਹ ਬੜਾ ਹੀ ਅਹਿਮ ਹੈ। ਯਾਨੀ ਗਣਤੰਤਰ ਦੇ ਮੌਕੇ ਤੇ ਅੰਮ੍ਰਿਤਪਾਲ ਸਿੰਘ ਦੀ ਆਡੀਓ ਵਾਇਰਲ ਹੋਣੀ ਔਰ ਦੂਜੇ ਪਾਸੇ ਉਹਨਾਂ ਦੀ ਪਟੀਸ਼ਨ ਜਿਹੜੀ ਕੋਰਟ ਦੇ ਵਿੱਚ ਪਈ ਹੈ ਕਿ ਅਸੀਂ ਸੈਸ਼ਨ ਦੇ ਵਿੱਚ ਹਿੱਸਾ ਲੈਣਾ ਚਾਹੁੰਦੇ ਹਾਂ, ਯਾਨੀ ਕਿ ਪਾਰਲੀਮੈਂਟ ਦੇ ਵਿੱਚ, ਤਾਂ ਉਹਨਾਂ ਦੇ ਉੱਪਰ ਵੀ ਆਪਾਂ ਵਿਚਾਰ ਕਰਾਂਗੇ। ਪਰ ਜਿਹੜੀ ਇਹ ਆਡੀਓ ਵਾਇਰਲ ਹੋਈ ਹੈ ਅੰਮ੍ਰਿਤਪਾਲ ਸਿੰਘ ਦੀ, ਉਹ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ ਕਿ ਇਸ ਆਡੀਓ ਦੇ ਵਿੱਚ ਸਿੱਖ ਕੌਮ ਲਈ ਤੇ ਪੰਜਾਬੀਅਤ ਲਈ ਬਹੁਤ ਵੱਡੀ ਖੁਸ਼ਖਬਰੀ ਹੈ। ਦੂਜੇ ਪਾਸੇ ਜਿਹੜੀਆਂ ਦੋਵੇਂ ਸਰਕਾਰਾਂ ਨੇ, ਸੈਂਟਰ ਦੀ ਗਵਰਨਮੈਂਟ ਔਰ ਪੰਜਾਬ ਦੀ ਜਿਹੜੀ ਸਰਕਾਰ ਹੈ, ਇਹਨਾਂ ਨੂੰ ਅੱਜ ਯਾਨੀ ਜਿਹੜੀ ਆਡੀਓ ਵਾਇਰਲ ਹੋਈ ਹੈ, ਇਹਦੇ ਨਾਲ ਇੱਕ ਬਹੁਤ ਵੱਡਾ ਝਟਕਾ ਲੱਗ ਸਕਦਾ, ਕਿਉਂਕਿ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਕਿ ਬਹੁਤ ਵੱਡੀ ਸੰਖਿਆ ਦੇ ਵਿੱਚ ਆਵਾਜ਼ ਉੱਠੀ ਪੰਜਾਬ ਦੇ ਅੰਦਰ ਕਿ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਹੋਣੀ ਚਾਹੀਦੀ ਹੈ। ਪਰ ਉਹਨਾਂ ਗੱਲਾਂ ਬਾਤਾਂ ਤੇ ਤਾਂ ਦਰਅਸਲ ਜਿਹੜੀ ਅਪਡੇਟ ਚੱਲ ਰਹੀ ਹੈ, ਉਹ ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਪਾਈ ਗਈ ਹੈ ਇਮਾਨ ਸਿੰਘ ਖਾਰਾ ਬੰਨੀਓ। ਇਮਾਨ ਸਿੰਘ ਖਾਰਾ ਵਕੀਲ ਨੇ ਉਹਨਾਂ ਦੇ, ਉਹ ਕਹਿ ਰਹੇ ਨੇ ਕਿ ਜਿਹੜੀ ਉਨੱਤੀ ਜਨਵਰੀ ਨੂੰ, ਯਾਨੀ ਅੱਜ ਤੋਂ ਦੋ ਦਿਨ ਬਾਅਦ ਇੱਕ ਸੁਣਵਾਈ ਹੋਣ ਜਾ ਰਹੀ ਹੈ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ, ਇੱਕ ਐਨਐਸਏ ਟੁੱਟਣ ਜਾ ਰਹੀ ਹੈ। ਪਰ ਉਸ ਤੋਂ ਪਹਿਲਾਂ ਇੱਕ ਜਿਹੜੀ ਇਹ ਹੁਣ ਆਡੀਓ ਵਾਇਰਲ ਹੋਈ ਹੈ, ਇਹਦੇ ਨਾਲ ਪੂਰੇ ਦੇਸ਼ ਭਰ ਦੇ ਵਿੱਚ ਚਰਚਾ ਹੋ ਰਹੀ ਹੈ ਕਿ ਅੰਮ੍ਰਿਤਪਾਲ ਸਿੰਘ ਦੀ ਆਡੀਓ ਦੇ ਵਿੱਚ ਜਿਹੜਾ ਸੁਨੇਹਾ ਪੰਜਾਬੀਅਤ ਨੂੰ ਔਰ ਸਿੱਖ ਕੌਮ ਨੂੰ ਜਾਂਦਾ, ਤਾਂ ਇਸ ਆਡੀਓ ਨੂੰ ਹਰ ਇੱਕ ਇਨਸਾਨ ਨੂੰ ਸੁਣਨਾ ਜ਼ਰੂਰੀ ਹੈ ਕਿ ਅੰਮ੍ਰਿਤਪਾਲ ਸਿੰਘ ਕਹਿਣਾ ਕੀ ਚਾਹੁੰਦੇ ਨੇ, ਪੂਰੀ ਪੰਜਾਬੀਅਤ ਨੂੰ ਸੁਨੇਹਾ ਕੀ ਦੇਣਾ ਚਾਹੁੰਦੇ ਨੇ, ਉਹ ਮੈਂ ਤੁਹਾਡੇ ਸਾਹਮਣੇ ਅੱਜ ਸੁਣਾਉਣ ਜਾ ਰਿਹਾ, ਕਿਉਂਕਿ ਇੱਕ ਗਣਤੰਤਰ ਦਾ ਦਿਵਸ ਮਨਾਇਆ ਜਾ ਰਿਹਾ ਪੂਰੇ ਦੇਸ਼ ਭਰ ਦੇ ਵਿੱਚ ਔਰ ਵਿੱਚ ਇਹ ਵੀ ਕਿਹਾ ਜਾ ਰਿਹਾ ਕਿ ਅੰਮ੍ਰਿਤਪਾਲ ਸਿੰਘ ਸੰਵਿਧਾਨ ਨੂੰ ਨਹੀਂ ਮੰਨਦਾ। ਪਰ ਦਰਅਸਲ ਮੈਂ ਇੱਕ ਗੱਲ ਸ਼ੋਅ ਜ਼ਰੂਰ ਕਰਨੀ ਚਾਹੂੰਗਾ ਇਸ ਤੋਂ ਪਹਿਲਾਂ ਕਿ ਅੰਮ੍ਰਿਤਪਾਲ ਸਿੰਘ ਸੰਵਿਧਾਨਿਕ ਤੌਰ ਤੇ ਖੜੇ ਨੇ, ਉਹ ਇੱਕ ਆਪਣਾ ਹੱਕ ਮੰਗਿਆ ਉਹਨਾਂ ਨੇ, ਹਾਈ ਕੋਰਟ ਦੇ ਵਿੱਚ ਉਹਨਾਂ ਦੀ ਪਟੀਸ਼ਨ ਵੀ ਹੈ, ਉਹ ਦਰਅਸਲ ਇੱਕ ਸੰਵਿਧਾਨ ਦੇ ਮੁਤਾਬਕ ਹੀ ਸਭ ਕੁਝ ਚੱਲ ਰਿਹਾ। ਤਾਂ ਹੁਣ ਮੈਂ ਤੁਹਾਨੂੰ ਇਹ ਆਡੀਓ ਸੁਣਾਉਣ ਜਾ ਰਿਹਾ, ਉਸ ਤੋਂ ਬਾਅਦ ਤੁਹਾਡੇ ਨਾਲ ਅਗਲੇ ਵਿਚਾਰ ਕਰੂੰਗਾ ਸਾਂਝੇ, ਜਿਹੜੇ ਕਿ ਬੜੇ ਹੀ ਅਹਿਮ ਨੇ। ਪਰ ਇਸ ਆਡੀਓ ਨੂੰ ਆਪਣੀ ਕੌਮ ਦੇ ਵਿੱਚ ਮੈਂ ਕਹੂੰਗਾ ਕਿ ਜਿੰਨੇ ਪੰਜਾਬੀ ਸੁਣਦੇ ਆ, ਤਾਂ ਜਾਂ ਸਾਡੇ ਹੋਰ ਮੁਲਕਾਂ ਦੇ ਜਾਂ ਫਿਰ ਸਾਡੇ ਪੰਜਾਬ ਦੇ ਵਿੱਚੋਂ ਬਾਹਰਲੇ ਸੂਬਿਆਂ ਦੇ ਲੋਕ ਸੁਣ ਰਹੇ ਨੇ, ਤਾਂ ਮੈਂ ਕਹੂੰਗਾ ਇਸ ਆਡੀਓ ਨੂੰ ਹਰ ਇੱਕ ਇਨਸਾਨ ਤੱਕ ਪਹੁੰਚਾਉਣਾ ਜ਼ਰੂਰੀ ਹੈ, ਕਿਉਂਕਿ ਇਹਦੇ ਨਾਲ ਜਿਹੜੀ ਦੂਜਿਆਂ ਤੱਕ ਜਾਣਕਾਰੀ ਜਾਣੀ ਹੈ, ਉਹ ਬੜੀ ਅਹਿਮ ਜਾਣਕਾਰੀ ਹੈ। ਸੁਣੋ।
ਇੱਕ ਬੰਦਾ ਬੈਠਾ ਸੀ, ਉਹ ਕਹਿੰਦਾ ਕਲਗੀਆਂ ਵਾਲੇ ਦੇ ਦਰਬਾਰ 'ਚ ਖੋਟੇ ਸਿੱਕੇ ਨਹੀਂ ਚੱਲਦੇ। ਅਸੀਂ ਖੋਟੇ ਸਿੱਕੇ ਆ ਸਾਰੇ, ਜਿਨ੍ਹਾਂ ਨੇ ਸਿਰ ਤੇ ਪੱਗਾਂ ਬੰਨੀਆਂ ਉਹ ਵੀ, ਤੇ ਜਿਹੜੇ ਸਿਰ ਮੁਨਾਈ ਫਿਰਦੇ ਉਹ ਵੀ। ਜੇ ਸਾਡੇ ਅੰਦਰ ਕੋਈ ਤੱਤ ਹੋਵੇ, ਕੋਈ ਮਾਤਾ ਹੋਵੇ, ਮਾੜਾ ਮੋਟਾ ਕੋਈ ਗੁਰੂ ਨਾਲ ਪ੍ਰੇਮ ਹੋਵੇ, ਤੇ ਕੌਮ ਦੀ ਦਸ਼ਾ ਨਾ ਤੇ ਸਾਨੂੰ ਮਿਹਣੇ ਨਾ ਝੱਲਣੇ ਪੈਣ ਵੀ ਕਲਗੀਆਂ ਵਾਲੇ ਦੇ ਪੁੱਤਰ ਨਾਲੀਆਂ 'ਚ ਡਿੱਗੇ ਪਏ ਨਸ਼ਾ ਟੀਕਾ ਲਾ ਕੇ। ਸਾਨੂੰ ਇਹ ਮਿਹਣੇ ਨਾ ਝੱਲਣੇ ਪੈਣ ਵੀ ਇਹ ਵਿਆਹ 'ਚ ਸ਼ਰਾਬਾਂ ਪੀ ਕੇ ਕੰਜਰੀਆਂ ਨਚਾ ਰਹੇ ਤੇ ਆਪ ਉਹਨਾਂ ਦੇ ਨਾਲ। ਤੇ ਸਾਨੂੰ ਮਿਹਣੇ ਝੱਲਣੇ ਪੈਂਦੇ ਆ ਤੇ ਉਹ ਵੀ ਸ਼ਹੀਦੀ ਹੱਥ ਨੇ। ਕਿਉਂ? ਕਿਉਂਕਿ ਅਸੀਂ ਅਕਿਰਤ ਘਰ ਬਣ ਚੁੱਕੇ ਹਾਂ। ਅਸੀਂ ਕਹੀਏ ਨਾ ਭੁੱਲ ਗਏ ਹਿੰਦੂ, ਉਹਨਾਂ ਨੇ ਕੁਰਬਾਨੀ ਕੀਤੀ ਨੌਵੇਂ ਪਾਤਸ਼ਾਹ ਤੇ ਭੁੱਲ ਕੇ ਉਹਨਾਂ ਮੁੱਲ ਨਹੀਂ ਪਾਇਆ। ਅਸੀਂ ਕੀ ਮੁੱਲ ਪਾਇਆ? ਪਹਿਲਾਂ ਤੇ ਇਹ ਤੈਅ ਕਰ ਲਈਏ, ਕਿਸੇ ਨੂੰ ਬਾਅਦ ਕਵਾਂਗੇ। ਕਿਸੇ ਨੇ ਨਹੀਂ ਪਾਇਆ, ਉਹਦੇ ਨਾਲ ਕੋਈ ਰੰਜ ਨਹੀਂ। ਉਹ ਜਿਨ੍ਹਾਂ ਨੂੰ ਖਾਲਸੇ ਸਜਾ ਦਿੱਤਾ, ਜਿਨ੍ਹਾਂ ਦੀ ਪੁੱਤਰ ਵਾਰੇ, ਪੁੱਤਰ ਤੇ ਸਾਡੇ ਲਈ ਵਾਰੇ ਆ ਨਾ। ਆਪ ਨੂੰ ਕਹਿੰਦੇ ਪੁੱਤਰ ਪਿਆਰੇ ਹੁੰਦੇ ਨੇ, ਉਹਨਾਂ ਲਈ ਸਤਿਗੁਰ ਨੇ ਆਪਣਾ ਸਿਰ ਵਾਰਿਆ ਸੀ, ਉਹਨਾਂ ਨਹੀਂ ਮੁੱਲ ਪਾਇਆ, ਕੋਈ ਗੱਲ ਨਹੀਂ। ਬਗਾਨਾ ਨਾ ਮੁੱਲ ਪਾਵੇ, ਕੋਈ ਫਰਕ ਨਹੀਂ ਪੈਂਦਾ। ਤੇ ਜੇ ਆਪਣੇ ਪੁੱਤਰ ਹੀ ਦਗਾਬਾਜ਼ ਹੋ ਜਾਣ ਤੇ ਫਿਰ ਕਿਹਨੂੰ ਕੋਈ ਆਖੇ।
ਬਹੁਤ ਵੱਡੀ ਗੱਲ ਕਹੀ ਆ ਅੰਮ੍ਰਿਤਪਾਲ ਸਿੰਘ ਨੇ ਕਿ ਜਿਹੜੇ ਸਾਡੇ ਗੁਰੂ ਸੀ ਗੁਰੂ ਗੋਬਿੰਦ ਸਿੰਘ ਜੀ, ਉਹਨਾਂ ਨੇ ਸ਼ਹੀਦੀਆਂ ਕਿਹਨਾਂ ਦੇ ਲਈ ਦਿੱਤੀਆਂ ਨੇ? ਸਾਡੀ ਕੌਮ ਦੇ ਲਈ। ਪਰ ਅੱਜ ਕਹਿੰਦਾ ਵੀ ਆਪਾਂ ਸਾਰੇ ਖੋਟੇ ਸਿੱਕੇ ਆ। ਸਿੱਖਾਂ ਨੂੰ ਵੀ ਕਿਹਾ ਗਿਆ ਔਰ ਜਿਹੜੇ ਸਿੱਖ ਨਹੀਂ ਹੈਗੇ, ਜਿਨ੍ਹਾਂ ਨੇ ਪੱਗਾਂ ਬੰਨੀਆਂ ਉਹਨਾਂ ਨੂੰ ਵੀ, ਜਿਹੜੇ ਨਹੀਂ ਬੰਨ੍ਹਦੇ ਉਹਨਾਂ ਨੂੰ ਵੀ। ਕਿਉਂ ਕਿਹਾ ਕਿ ਸਾਡੀ ਸਿੱਖ ਕੌਮ ਦੇ ਵਿੱਚ ਤੁਹਾਨੂੰ ਵੀ ਪਤਾ ਜਿਹੜਾ ਪੰਜਾਬ ਦੇ ਅੰਦਰ ਅੱਜ ਕੱਲ ਚਿੱਟੇ ਦੀ ਬਹਾਰ ਚੱਲੀ ਹੈ, ਇਹਦੇ ਨਾਲ ਬਹੁਤ ਸਾਰੀ ਨੌਜਵਾਨੀ ਚਿੱਟੇ ਦੇ ਰਾਹ ਨੂੰ ਗਈ ਹੈ ਤੇ ਚਿੱਟੇ ਦੀ ਭੇਟ ਚੜ ਗਈ ਹੈ। ਤਾਂ ਹੁਣ ਅੰਮ੍ਰਿਤਪਾਲ ਸਿੰਘ ਨੇ ਇਹ ਗੱਲ ਕਹੀ ਹੈ ਕਿ ਤੁਹਾਨੂੰ ਜਿਹੜੀ ਸਿੱਖ ਮਿਲਣੀ ਚਾਹੀਦੀ ਹੈ ਉਸ ਤੋਂ ਤੁਸੀਂ ਦੂਰ ਹੁੰਦੇ ਜਾ ਰਹੇ ਹੋ। ਅੰਮ੍ਰਿਤਪਾਲ ਸਿੰਘ ਨੇ ਇਹ ਕਿਹਾ ਕਿ ਜਿਵੇਂ ਵਿਆਹ ਸ਼ਾਦੀਆਂ ਦੇ ਵਿੱਚ ਤੁਸੀਂ ਗੰਦੀਆਂ ਨਾਲੀਆਂ ਦੇ ਵਿੱਚ ਡਿੱਗੇ ਫਿਰਦੇ ਹੋ ਨਸ਼ਿਆਂ ਦੇ ਨਾਲ, ਕਿਉਂਕਿ ਨਸ਼ਿਆਂ ਦੇ ਵਿਰੁੱਧ ਉਹਦੀ ਆਖਰ ਮੁਹਿੰਮ ਸੀ, ਤਾਂ ਉਸ ਨੂੰ ਸਰਕਾਰਾਂ ਦੁਆਰਾ, ਦੋਵੇਂ ਹੀ ਸਰਕਾਰਾਂ ਦੁਆਰਾ ਨਹੀਂ ਚੱਲਣ ਦਿੱਤਾ ਜਾ ਰਿਹਾ। ਕਿਉਂਕਿ ਅਕਸਰ ਪੰਜਾਬ ਦੇ ਵਿੱਚ ਇਹ ਗੱਲ ਕਹੀ ਜਾਂਦੀ ਹੈ ਕਿ ਭਾਈ ਜਿਹੜੀ ਮੁਨਾਫਾ ਸਭ ਤੋਂ ਵੱਡਾ ਹੁੰਦਾ ਤਾਂ ਉਹ ਦੋਵੇਂ ਸਰਕਾਰਾਂ ਨੂੰ ਯਾਨੀ ਚਿੱਟੇ ਦੇ ਨਾਲ ਹੁੰਦਾ, ਕਿਉਂਕਿ ਬਾਰਡਰਾਂ ਦੇ ਉੱਤੋਂ ਪਾਕਿਸਤਾਨ ਦੇ ਜ਼ਰੀਏ ਉਹਨੂੰ ਮੰਗਵਾਇਆ ਜਾਂਦਾ, ਫਿਰ ਉਹਨੂੰ ਸ਼ਹਿਰਾਂ ਦੇ ਵਿੱਚ ਹੁੰਦੇ ਹੁੰਦੇ ਬਸਤੀਆਂ ਤੱਕ ਸਾਡੇ ਘਰਾਂ ਤੱਕ ਪਹੁੰਚ ਜਾਂਦਾ। ਤਾਂ ਇਹਨਾਂ ਗੱਲਾਂ ਦੇ ਉੱਤੇ ਪੂਰਾ ਜ਼ੋਰ ਦਿੰਦੇ ਹੋਏ ਅੰਮ੍ਰਿਤਪਾਲ ਸਿੰਘ ਨੇ ਇਹ ਗੱਲ ਕਹੀ ਹੈ ਕਿ ਜੇਕਰ ਤੁਸੀਂ ਦਸ਼ਮੇਸ਼ ਪਿਤਾ ਦੇ ਰਾਹ ਤੇ ਚੱਲੇ ਹੋ ਤਾਂ ਫਿਰ ਪੂਰੀ ਤਰ੍ਹਾਂ ਚੱਲਣਾ ਚਾਹੀਦਾ। ਜਿਵੇਂ ਕਿ ਹੁਣ ਗਣਤੰਤਰ ਦਾ ਦਿਵਸ ਮਨਾਇਆ ਜਾ ਰਿਹਾ ਔਰ ਇੱਕ ਮੈਂ ਵੀਡੀਓ ਜਿਹੜੀ ਪਹਿਲਾਂ ਪਾਈ ਹੈ ਉਹਦੇ ਵਿੱਚ ਮੈਂ ਇਹ ਗੱਲ ਵੀ ਕਹੀ ਹੈ ਕਿ ਅਸੀਂ ਭਗਵੰਤ ਮਾਨ ਨੂੰ, ਯਾਨੀ ਸਾਡੇ ਪੰਜਾਬ ਦੇ ਮੁੱਖ ਮੰਤਰੀ ਨੂੰ ਅਸੀਂ ਇਹ ਗੱਲ ਨਹੀਂ ਕਹਿ ਸਕਦੇ ਕਿ ਉਹਨੂੰ ਉਡਾ ਦਿਓ, ਉਹਨੂੰ ਖਤਮ ਕਰ ਦਿਓ ਜਾਂ ਉਹਨੂੰ ਫਲਾਨਾ ਕਰ ਦਿਓ, ਇਹ ਗੱਲਾਂ ਨਹੀਂ ਹੁੰਦੀਆਂ, ਕਿਉਂਕਿ ਇਹ ਲੋਕਤੰਤਰ ਹੈ। ਤਾਂ ਫਿਰ ਲੋਕਤੰਤਰ ਦੇ ਵਿੱਚ ਇੱਕ ਤਰਕ ਦੇ ਨਾਲ ਗੱਲ ਗੱਲ ਧਰੀ ਜਾ ਸਕਦੀ ਹੈ। ਤਾਂ ਜਿਹੜੀ ਕਿ ਸਾਡੇ ਲੋਕ ਨੇ ਉਹ ਇਹਨੂੰ ਖਾਲਿਸਤਾਨ ਦਾ ਰੂਪ ਦੇ ਰਹੇ ਨੇ। ਅੰਮ੍ਰਿਤਪਾਲ ਸਿੰਘ ਨੇ ਵੀ ਖਾਲਿਸਤਾਨ ਨਹੀਂ ਮੰਗਿਆ ਔਰ ਨਾ ਹੀ ਉਹਨਾਂ ਦੇ ਘਰਾਂ ਦੇ ਘਰਦਿਆਂ ਨੇ ਮੰਗਿਆ ਔਰ ਨਾ ਹੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਇਹ ਮੰਗ ਸੀ। ਪਰ ਉਹਨਾਂ ਦੇ ਉੱਤੇ ਨਜਾਇਜ਼ ਜਿਹੜਾ ਥੋਪਿਆ ਜਾ ਰਿਹਾ ਕਿ ਖਾਲਿਸਤਾਨੀ ਆ ਜੀ, ਇਹ ਤਾਂ ਫਲਾਨਾ ਜੀ, ਇਹ ਦਰਅਸਲ ਗੱਲਾਂ ਬੇਹੁਦਾ ਔਰ ਬੇਨਜਾਇਜ਼ ਗੱਲਾਂ ਨੇ, ਕਿਉਂਕਿ ਖਾਲਿਸਤਾਨ ਇੱਕ ਸੂਬਾ ਅੱਡ ਕਰਨ ਦੀ ਗੱਲ ਹੁੰਦੀ ਹੈ ਕਿ ਸਾਨੂੰ ਭਾਈ ਖਾਲਿਸਤਾਨ ਦਿਓ ਤੇ ਅਸੀਂ ਸੂਬਾ ਹੀ ਅੱਡ ਕਰ ਦਈਏ, ਸਾਡਾ ਮੁਲਕ ਜਿਹੜਾ ਬਣ ਜਾਣਾ ਉਹਨੇ ਪੰਜਾਬ ਪੰਜਾਬ ਆ ਜਿਹੜਾ ਉਹ ਸਾਡਾ ਮੁਲਕ ਬਣ ਜਾਣਾ। ਪਰ ਹੁਣ ਵਿੱਚ ਸਾਡੇ ਨੌਜਵਾਨ ਨੇ ਜਿਹੜੇ, ਉਹ ਮੈਂ ਤੁਹਾਨੂੰ ਇੱਕ ਪਹਿਲਾਂ ਵੀਡੀਓ ਪਾਈ ਹੈ ਜਿਹੜੀ, ਉਹਦੇ ਵਿੱਚ ਮੈਂ ਇਹ ਗੱਲ ਕਹੀ ਹੈ ਕਿ ਜਿਹੜੇ ਖਾਲਿਸਤਾਨ ਦੇ ਨਾਅਰੇ ਲਾ ਕੇ ਇਹ ਗੱਲ ਕਹਿੰਦੇ ਨੇ ਕਿ ਇੰਡੀਆ ਸਾਡਾ ਮੁਲਕ ਨਹੀਂ, ਸਾਡਾ ਮੁਲਕ ਪੰਜਾਬ ਹੈ, ਪਰ ਨਹੀਂ, ਕਿਉਂਕਿ ਇਹ ਮੁਲਕ ਦੇ ਅੰਡਰ ਹੀ ਸਭ ਸੂਬੇ ਆ ਜਾਂਦੇ ਨੇ। ਔਰ ਸੰਵਿਧਾਨਿਕ ਤੌਰ ਤੇ ਦੇਖੀਏ ਤੇ ਜਿਹੜਾ ਫਿਰ ਭੀਮ ਰਾਓ ਬਾਬਾ ਡਾਕਟਰ ਅੰਬੇਡਕਰ ਨੇ ਸੰਵਿਧਾਨ ਲਿਖਿਆ, ਉਹ ਸੰਵਿਧਾਨ ਦੇ ਮੁਤਾਬਕ ਦੇਖਿਆ ਜਾਵੇ ਤਾਂ ਸਾਰੇ ਹੀ ਸੰਵਿਧਾਨ ਦੇ ਅੰਦਰ ਆਉਂਦੇ ਆ, ਕਿਉਂਕਿ ਸਭ ਤੋਂ ਪਹਿਲਾਂ ਸਾਨੂੰ ਸੰਵਿਧਾਨ ਹੀ ਆ। ਉਹ ਸੰਵਿਧਾਨ ਇਹ ਨਹੀਂ ਕਹਿੰਦਾ ਕਿ ਤੁਸੀਂ ਵਖਰੇਵੇਂ ਪੈਦਾ ਕਰੋ, ਪਰ ਸਾਡੇ ਲੋਕ ਨੇ ਜਿਹੜੇ ਕੁਝ ਲੋਕ ਨੇ ਭੜਕਾਏ ਹੋਏ ਮੁਲਕਾਂ ਦੇ ਵਿੱਚੋਂ, ਹੁਣ ਪੰਨੂ ਤੇ ਲਾ ਲਓ ਕਿ ਪੰਨੂ ਨੇ ਬਹੁਤ ਵੱਡੀ ਧਮਕੀ ਦਿੱਤੀ ਸੀ ਮਾਨ ਨੂੰ ਔਰ ਉਸ ਤੋਂ ਬਾਅਦ ਸਾਡੇ ਪੰਜਾਬ ਦੀ ਨੌਜਵਾਨੀ ਭੜਕਾ ਦਿੱਤੀ ਹੈ। ਪਰ ਇਹ ਦੱਸੋ, ਪੰਨੂ ਬੈਠਾ ਅਮਰੀਕਾ ਦੇ ਵਿੱਚ, ਸਾਡੀ ਪੰਜਾਬ ਦੀ ਨੌਜਵਾਨੀ ਇੱਥੇ ਖਤਮ ਕਰਾ ਦੇਣੀ ਹੈ। ਇਹ ਬਹੁਤ ਵੱਡਾ ਏਜੰਡਾ ਚੱਲਿਆ ਹੋਇਆ ਜਿਹੜਾ ਕਿ ਪੰਨੂ ਦੇ ਜ਼ਰੀਏ ਬਹੁਤ ਵੱਡੇ ਮੁਲਕਾਂ ਦੇ ਵਿੱਚੋਂ ਚਲਾਇਆ ਜਾਂਦਾ। ਤਾਂ ਹੁਣ ਸਾਡੇ ਪੰਜਾਬ ਦੀ ਜਨਤਾ, ਪੰਜਾਬ ਦੀ ਨੌਜਵਾਨੀ ਨੂੰ ਇਹ ਜ਼ਰੂਰ ਸਮਝ ਲੈਣਾ ਚਾਹੀਦਾ ਕਿ ਸਾਨੂੰ ਕੋਈ ਬਾਹਰੋਂ ਬੈਠਾ ਬੰਦਾ ਸਾਨੂੰ ਟਾਰਗੇਟ ਕਰ ਰਿਹਾ। ਦੇਖੋ, ਏਕਤਾ ਦੀ ਗੱਲ ਪੰਨੂ ਦੇ ਬੰਨਿਓ ਕਿਹੜੀ ਗੱਲ ਦੇ ਵਿੱਚ ਕਹੀ ਗਈ ਹੈ ਕਿ ਤੁਸੀਂ ਸਾਰੇ ਇੱਕ ਰਹੋ ਤੇ ਸਾਰੇ ਸਮਾਜ ਦੇ ਵਿੱਚ ਆਪਣਾ ਮਤਲਬ ਭਾਈਚਾਰਾ ਬਣਾ ਕੇ ਰੱਖੋ। ਪਰ ਇੱਕ ਪਾਸੇ ਹੁਣ ਸੀਐਮ ਮਾਨ ਦੇ ਪਿੱਛੇ ਪਿਆ ਬੰਦੇ ਨੇ, ਉਹਨੇ ਸੀਐਮ ਮਾਨ ਦੇ ਪਿੱਛੇ ਪਿਆ ਤਾਂ ਉਸ ਤੋਂ ਬਾਅਦ ਉਹਨੂੰ ਖਤਮ ਕਰਨ ਦੀ ਗੱਲ ਕਹਿੰਦਾ, ਕਦੇ ਉਡਾਉਣ ਦੀ ਗੱਲ ਕਹਿੰਦਾ, ਤਾਂ ਇਹਦੇ ਵਿੱਚ ਮੈਂ ਕਹੂੰਗਾ ਪੰਜਾਬ ਦੀ ਜਨਤਾ ਔਰ ਪੰਜਾਬੀਅਤ ਦਾ ਨੁਕਸਾਨ ਜ਼ਿਆਦਾ ਹੈ। ਸੀਐਮ ਮਾਨ ਕੌਣ ਹੈ? ਚਲੋ ਠੀਕ ਹੈ ਵੀ ਉਹ ਮੁੱਦਿਆਂ ਤੇ ਕੰਮ ਨਹੀਂ ਕਰ ਪਾਏ, ਮੰਨ ਲਈ ਗੱਲ, ਅਸੀਂ ਬਹੁਤ ਕਹਿੰਦੇ ਆ, ਹੋਰ ਸਾਡੀ ਜਨਤਾ ਬਥੇਰੀ ਕਹਿੰਦੀ ਹੈ, ਉਹਨਾਂ ਨੂੰ ਵੀ ਅਹਿਸਾਸ ਕਿਤੇ ਨਾ ਕਿਤੇ ਹੋ ਸਕਦਾ। ਪਰ ਗੱਲ ਇਹ ਨਹੀਂ ਹੁੰਦੀ ਕਿ ਸਾਡਾ ਜਿਹੜਾ ਮੁਲਕਾਂ ਦੇ ਵਿੱਚੋਂ ਏਜੰਡਾ ਚੱਲੇ ਤੇ ਸਾਡਾ ਪੰਜਾਬ ਜਿਹੜਾ ਸੂਬਾ ਉਹਨੂੰ ਖਤਮ ਕਰ ਦਿੱਤਾ ਜਾਵੇ। ਇਹ ਤੁਹਾਨੂੰ ਵੀ ਪਤਾ ਵੀ ਸਮੇਂ-ਸਮੇਂ ਤੇ ਬਹੁਤ ਸਾਰੀਆਂ ਚਾਲਾਂ ਚੱਲੀਆਂ ਜਾਂਦੀਆਂ ਨੇ, ਬੜੀਆਂ ਸਾਰੀਆਂ ਹਕੂਮਤਾਂ ਆਈਆਂ ਇਸ ਪੰਜਾਬ ਨੂੰ ਮਿਟਾਉਣ ਦੇ ਲਈ, ਉਹਨਾਂ ਹਕੂਮਤਾਂ ਦੇ ਵਿੱਚੋਂ ਇੱਕ ਨਾਮ ਪੰਨੂ ਦਾ ਵੀ ਜੁੜ ਜਾਂਦਾ। ਸੋ ਇਸ ਕਰਕੇ ਸਾਰੇ ਪੰਜਾਬੀਆਂ ਨੂੰ ਹੁਣ ਸਮਝਣ ਦੀ ਲੋੜ ਹੈ ਕਿ ਅਸੀਂ ਸਾਰੇ ਇੱਕ ਬਣ ਕੇ ਰਹਿਣਾ। ਮੁੱਖ ਮੰਤਰੀ ਵੀ ਸਾਡੇ ਵਿੱਚੋਂ ਹੀ ਹੈ, ਕੋਈ ਗੱਲ ਨਹੀਂ, ਸਮਾਂ ਆਇਆ ਸਮਾਂ ਜਾ ਵੀ ਸਕਦਾ, ਵੱਡੀ ਗੱਲ ਨਹੀਂ। ਪਰ ਹੁਣ ਜਿੰਨੇ ਭੈਣ ਭਰਾ ਤੁਸੀਂ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਆਲ ਤੇ ਜ਼ਰੂਰ ਕਰ ਦੇਣਾ ਜੀ। ਧੰਨਵਾਦ।